ਪੰਡਾਲ ਬੇਟ ਵਿਖੇ ਕਿਰਤੀ ਕਿਸਾਨ ਯੂਨੀਅਨ ਦੀ ਹੋਈ ਅਹਿਮ ਮੀਟਿੰਗ। ਕਿਰਤੀ ਕਿਸਾਨ ਯੂਨੀਅਨ ਦੀ ਅਹਿਮ ਮੀਟਿੰਗ ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਅਤੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬੰਨਾਮੱਲ ਵਾਲਾ ਦੀ ਅਗਵਾਈ ਹੇਠ ਪਿੰਡ ਪੰਡਾਲ ਵਿਖੇ ਹੋਈ, ਜਿਸ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ ਅਮਨ ਰਿਸਰਚ ਅਸਿਸਟੈਂਟ ਵਿਸ਼ੇਸ਼ ਤੌਰ ਤੇ ਪੁੱਜੇ। ਉਹਨਾਂ ਨੇ ਹਾਜ਼ਰ ਕਿਸਾਨਾਂ ਪਾਸੋਂ ਸਰਕਾਰ ਵੱਲੋਂ ਬਣਾਈ ਗਈ ਪਰਾਲੀ ਨਾ ਸਾੜਨ ਦੀ ਪਾਲਿਸੀ ਲਾਗੂ ਨਾ ਹੋਣ ਦੇ ਕਾਰਨਾਂ ਸੰਬੰਧੀ ਵਿਚਾਰ ਲਏ। ਇਸ ਮੌਕੇ ਜ਼ਿਲ੍ਹਾ ਸਕੱਤਰ ਤਰਸੇਮ ਸਿੰਘ ਬੰਨਾਮੱਲ ਵਾਲਾ ਨੇ ਕਿਹਾ ਕਿ ਸਰਕਾਰ ਵੱਲੋਂ ਦਿੱਤੀ ਜਾ ਰਹੀ ਸਬਸਿਡੀ ਆਮ ਕਿਸਾਨਾਂ ਤੱਕ ਨਹੀਂ ਪਹੁੰਚ ਰਹੀ ਅਤੇ ਜੋ ਸਰਕਾਰ ਵੱਲੋਂ ਪਰਾਲੀ ਸਾਂਭਣ ਲਈ ਮਸ਼ੀਨਰੀ ਦਿੱਤੀ ਜਾਂਦੀ ਹੈ, ਉਹ ਛੋਟੇ ਕਿਸਾਨਾਂ ਨੂੰ ਨਹੀਂ ਮਿਲਦੀ। ਵੱਡੇ ਵੱਡੇ ਕਿਸਾਨ ਅਫਸਰਸ਼ਾਹੀ ਨਾਲ ਮਿਲੀ ਭੁਗਤ ਕਰਕੇ ਲੈ ਜਾਂਦੇ ਹਨ। ਉਹਨਾਂ ਨੇ ਕਿਹਾ ਕਿ ਝੋਨੇ ਦੀ ਪਰਾਲੀ ਨੂੰ ਮਜਬੂਰੀ ਵੱਸ ਜੇਕਰ ਕਿਸਾਨ ਅੱਗ ਲਗਾਉਂਦਾ ਵੀ ਹੈ ਤਾਂ ਉਸ ਦਾ ਪ੍ਰਦੂਸ਼ਣ ਕੁਝ ਦਿਨਾਂ ਲਈ ਹੀ ਹੁੰਦਾ ਹੈ, ਪਰੰਤੂ ਦੂਜੇ ਪਾਸੇ ਫੈਕਟਰੀਆਂ ਦਾ ਸਾਰਾ ਸਾਲ ਪ੍ਰਦੂਸ਼ਣ ਫੈਲਾਉਂਦੀਆਂ ਹਨ, ਉਹਨਾਂ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ ਹੈ, ਜਦਕਿ ਉਹ ਹਵਾ ਅਤੇ ਪਾਣੀ ਨੂੰ ਦੂਸ਼ਿਤ ਕਰਦੇ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਝੋਨਾ ਪੰਜਾਬ ਦੀ ਫਸਲ ਨਹੀਂ ਹੈ ਅਤੇ ਮੱਕੀ ਦਾ ਸਹੀ ਮੁੱਲ ਨਹੀਂ ਮਿਲ ਰਿਹਾ, ਜਿਸ ਕਾਰਨ ਕਿਸਾਨਾਂ ਦੀ ਵਪਾਰੀਆਂ ਵੱਲੋਂ ਵੱਡੀ ਲੁੱਟ ਕੀਤੀ ਜਾਂਦੀ ਹੈ। ਜੇਕਰ ਕਿਸਾਨਾਂ ਨੂੰ ਸਹੀ ਮੁੱਲ ਮਿਲੇ ਤਾਂ ਕਿਸਾਨ ਝੋਨੇ ਦੀ ਫਸਲ ਨੂੰ ਬੰਦ ਕਰਕੇ ਮੱਕੀ ਅਤੇ ਹੋਰ ਫਸਲਾਂ ਦੀ ਕਾਸ਼ਤ ਕਰ ਸਕਦਾ ਹੈ। ਇਸ ਮੌਕੇ ਪ੍ਰਧਾਨ ਬਲਵਿੰਦਰ ਸਿੰਘ ਭੁੱਲਰ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਕਿਸਾਨਾਂ ਦੀ ਰਾਏ ਲੈ ਕੇ ਇਹ ਸਰਵਾ ਕਰਵਾਇਆ ਜਾ ਰਿਹਾ ਹੈ ਤਾਂ ਇਸ ਸਰਵੇ ਨੂੰ ਅਮਲੀ ਰੂਪ ਦੇ ਕੇ ਛੋਟੇ ਕਿਸਾਨਾਂ ਨੂੰ ਸਬਸਿਡੀ ਦਿੱਤੀ ਜਾਣੀ, ਝੋਨੇ ਦਾ ਰਕਬਾ ਘਟਾਉਣ ਲਈ ਖੇਤੀ ਮਾਡਲ ਬਦਲਿਆ ਜਾਵੇ ਅਤੇ ਪੰਜਾਬ ਸਰਕਾਰ 23 ਫਸਲਾਂ ਤੇ ਐਮਐਸਪੀ ਲਾਗੂ ਕਰੇ। ਇਸ ਮੌਕੇ ਜਗਜੀਤ ਸਿੰਘ ਔਜਲਾ ਬਲਾਕ ਪ੍ਰਧਾਨ ਨਡਾਲਾ, ਗੁਰਬਾਗ ਸਿੰਘ ਸਰਕਲ ਪ੍ਰਧਾਨ ਸੁਭਾਨਪੁਰ ਨੇ ਵੀ ਆਪਣੇ ਵਿਚਾਰ ਪੇਸ਼ ਕੀਤੇ। KTV Punjab ਲਈ ਪੰਡਾਲ ਬੇਟ ਤੋਂ ਪੱਤਰਕਾਰ ਜੋਗਿੰਦਰ ਸਿੰਘ ਜਾਤੀਕੇ ਜੀ ਦੀ ਵਿਸ਼ੇਸ਼ ਰਿਪੋਰਟ।
ਇਹ ICSSR Delhi ਵੱਲੋਂ ਸਰਕਾਰ ਦਾ ਇੱਕ ਪ੍ਰੋਜੈਕਟ ਸ਼ੁਰੂ ਹੋਇਆ ਆ ਕਿ ਮਾਝੇ ਤੇ ਦੁਆਬੇ ਦੇ ਵਿੱਚ ਹੈ ਜਿਹੜੀ ਪਰਾਲੀ ਮਚਾਈ ਜਾਂਦੀ ਹੈ ਕਿਸਾਨਾਂ ਵੱਲੋਂ। ਸਰਕਾਰ ਕਹਿੰਦੀ ਹੈ ਕਿ ਅਸੀਂ ਸਾਰੇ ਪਿੰਡਾਂ ਦੇ ਵਿੱਚ ਸਬਸਿਡੀਆਂ ਦੇ ਰਹੇ ਹਾਂ, ਮਸ਼ੀਨਾਂ ਵੀ ਪ੍ਰੋਵਾਈਡ ਕਰਵਾ ਰਹੇ ਹਾਂ, ਪਰ ਹਜੇ ਵੀ ਜਿਹੜੇ ਕਿਸਾਨ ਆ ਉਹ ਪਰਾਲੀ ਮਚਾਉਣੋਂ ਹਟ ਨਹੀਂ ਰਹੇ। ਤਾਂ ਸਰਕਾਰ ਆਪਣੇ ਵੱਲੋਂ ਕਹਿ ਰਹੀ ਹੈ ਕਿ ਅਸੀਂ ਮਸ਼ੀਨਾਂ ਦੇ ਰਹੇ ਹਾਂ, ਪਰ ਜਿਹੜੀ ਵਿਚਲੀ ਗੱਲ ਹੈ ਕਿਸਾਨਾਂ ਤੱਕ ਉਹ ਪਹੁੰਚ ਨਹੀਂ ਰਹੀਆਂ, ਜਾਂ ਸਬਸਿਡੀਆਂ ਨੇ ਉਹ ਡਾਇਰੈਕਟ ਕੰਪਨੀਆਂ ਨੂੰ ਜਾ ਰਹੀਆਂ ਨੇ। ਤਾਂ ਸਰਕਾਰ ਦਾ ਦਾਅਵਾ ਹੈ ਕਿ ਅਸੀਂ ਕੰਮ ਕਰ ਰਹੇ ਹਾਂ, ਪਰ ਕਿਸਾਨ ਸਾਡੀ ਗੱਲ ਨਹੀਂ ਮੰਨ ਰਹੇ। ਤਾਂ ਉਸ ਗਰਾਊਂਡ ਲੈਵਲ ਤੇ ਕਿ ਵਿਚਲੀ ਗੱਲ ਕੀ ਹੈ, ਕਿਸਾਨਾਂ ਨੂੰ ਕੀ ਦਿੱਕਤਾਂ ਆ ਰਹੀਆਂ ਨੇ, ਉਹਨਾਂ ਦੀ ਮੇਨ ਸਮੱਸਿਆ ਕੀ ਹੈ, ਵੀ ਮਸ਼ੀਨਾਂ ਦੀ ਪਹੁੰਚ ਉਹਨਾਂ ਤੱਕ ਹੈਗੀ ਹੈ, ਸਬਸਿਡੀਆਂ ਮਿਲ ਰਹੀਆਂ, ਨਹੀਂ ਮਿਲ ਰਹੀਆਂ, ਤੇ ਅੱਗੇ ਉਹ ਸਰਕਾਰ ਨੂੰ ਕੀ ਸੁਝਾਅ ਦੇਣਾ ਚਾਹੁੰਦੇ ਆ ਇਹਦੇ ਨਾਲ ਰਿਲੇਟਡ ਕਿ ਸਰਕਾਰ ਉਹਨਾਂ ਦੀ ਕਿੱਦਾਂ ਹੋਰ ਮਦਦ ਕਰੇ, ਜਾਂ ਕੰਪਨੀਆਂ ਦਾ ਕੀ ਰੋਲ ਹੈ, ਉਹ ਤੁਹਾਨੂੰ ਦੇ ਰਹੀਆਂ ਨੇ ਜਾਂ ਨਹੀਂ ਦੇ ਰਹੀਆਂ, ਜਾਂ ਤੁਹਾਡੇ ਜੋ ਵੀ ਵਿਚਾਰ ਨੇ ਇਸ ਨਾਲ ਸੰਬੰਧਿਤ, ਉਹਦੇ ਨਾਲ ਰਿਲੇਟਡ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਦੇ ਵਿੱਚ ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਕਿ ਮਾਝੇ ਤੇ ਦੁਆਬੇ ਦੇ ਜਿਹੜੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਆਪ ਕਿਸਾਨਾਂ ਨਾਲ ਜਾ ਕੇ ਗੱਲਬਾਤ ਕੀਤੀ ਜਾਵੇ ਕਿ ਮੇਨ ਮੁੱਦਾ ਕੀ ਹੈ ਗਰਾਊਂਡ ਲੈਵਲ ਤੇ। ਫਿਰ ਅਸੀਂ ਉਹ ਸਾਰੀ ਰਿਪੋਰਟ ਤਿਆਰ ਕਰਕੇ ਅੱਗੇ ਸਰਕਾਰ ਨੂੰ ਭੇਜਾਂਗੇ। ਉਸ ਨਾਲ
ਇਹ ਆ ਵੀ 200 ਰੁਪਈਆ ਕੁਇੰਟਲ ਦਾ ਜਿਹੜਾ ਉਹ ਪਰਾਲੀ ਦਾ ਤੁਹਾਨੂੰ ਚੱਕਣ ਲਈ ਦਿਆਂਗੇ 6000 ਕਿੱਲੇ ਦਾ। ਉਹ ਮੇਰਾ ਖਿਆਲ ਪੰਜਾਬ ਦੇ ਵਿੱਚ ਅੱਜ ਤੱਕ ਕਿਤੇ ਵੀ ਉਹ ਨਹੀਂ ਦਿੱਤਾ ਗਿਆ, ਕਿਤੇ ਵੀ ਨਹੀਂ ਗਾ ਦਿੱਤਾ ਗਿਆ ਵੀ ਜਿਹੜਾ ਕਿਸੇ ਨੂੰ ਦਿੱਤਾ ਗਿਆ ਹੋਵੇ। ਨਾ ਹੀ ਕਿਸੇ ਕਿਸਾਨ ਨੂੰ ਅੱਜ ਤੱਕ ਕਿਸੇ ਨੇ ਵੀ ਸਬਸਿਡੀ ਤੇ ਕੋਈ ਸੰਦ, ਮੇਰਾ ਨਹੀਂ ਖਿਆਲ ਵੀ ਕਿ ਸਾਡੇ ਇਲਾਕੇ 'ਚ ਕਿਸੇ ਨੂੰ ਮਿਲਿਆ ਹੋਵੇ। ਵੀ ਉਹ ਜਿਹੜੇ ਵੱਡੇ ਵੱਡੇ ਲੋਕ ਆ, ਉਹ ਜਾਂ ਤਾਂ ਆਪਣੇ ਘਰਾਂ ਦਾ ਹੀ ਇੱਕ ਗਰੁੱਪ ਬਣਾ ਕੇ ਉਹ ਜਿੰਨੇ ਸੰਦ ਉਹ ਖਰੀਦ ਕੇ ਉਹ ਲੈ ਜਾਂਦੇ ਆ ਤੇ ਕਿਸੇ ਨੂੰ ਉਹ ਸੰਦ ਜਿਹੜੇ ਉਹ ਮਿਲਦੇ ਨਹੀਂ। ਬਾਕੀ ਥੋੜ੍ਹੀ ਜਿੰਨਾ ਚਿਰ ਫਾਰਮ ਭਰਦੇ ਨੇ ਤੇ ਮੈਂ ਹੋਰ ਗੱਲ ਕਰਨੀ ਚਾਹੁੰਦਾ ਕਿ ਜੇਕਰ ਸਰਕਾਰ ਚਾਹਵੇ ਤੇ ਜਿਹੜੀ ਇਹ ਝੋਨੇ ਦੀ ਫਸਲ ਆ, ਜਿਹੜੀ ਇਹ ਧਾਨ ਦੀ ਹੈ, ਇਹ ਸਾਡੀ ਇਹ ਪੰਜਾਬ ਦੀ ਫਸਲ ਨਹੀਂ ਹੈਗੀ। ਇਹਦੇ ਨਾਲ ਸਾਡਾ ਬੜਾ ਵੱਡਾ ਨੁਕਸਾਨ ਹੋਇਆ, ਪਾਣੀ ਦਾ ਵੀ ਨੁਕਸਾਨ ਹੋਇਆ ਤੇ ਸਰਕਾਰ ਸਾਨੂੰ ਜਿਹੜਾ ਵਾ ਉਹ ਫਸਲਾਂ ਦਾ ਪੂਰਾ ਮੁੱਲ ਜਿਹੜਾ ਉਹ ਦੇ ਨਹੀਂ ਰਹੀ, ਨਾ ਸਾਡੀਆਂ ਫਸਲਾਂ ਚੱਕਣ ਦੀ ਕੋਈ ਗਰੰਟੀ ਦੇ ਰਹੀ ਆ। ਅੱਜ ਤੁਹਾਡੇ ਸਾਹਮਣੇ ਆ ਮੱਕੀ ਦੀ ਫਸਲ ਆ, ਪੰਜਾਬ ਨੂੰ ਮੱਕੀ ਦੀ ਇਸ ਵੇਲੇ ਘੱਟੋ ਘੱਟ 40 ਟਨ ਮੱਕੀ ਦੀ ਲੋੜ ਆ ਤੇ ਮੇਰਾ ਖਿਆਲ ਆ ਵੀ 7-8 ਲੱਖ ਟਨ ਤੋਂ ਕਣਕ ਜਿਹੜੀ ਆ ਮੱਕੀ ਦੀ ਆ, ਉਹ ਵਧਣੀ ਨਹੀਂ। ਤੇ ਵਪਾਰੀ ਨੇ ਰਲ ਕੇ ਪੂਰਾ ਜ਼ਿਮੀਂਦਾਰ ਨੂੰ ਲੁੱਟਿਆ ਵਾ। ਸੁੱਕੀ ਮੱਕੀ ਵੀ ਜਿਹੜੀ ਆ 1500-1600 ਤੋਂ ਉੱਪਰ ਨਹੀਂ ਲੈ ਰਹੇ, ਜਦੋਂ ਕਿ 2400 ਰੁਪਈਆ ਉੱਤੇ ਜਿਹੜੀ ਗਰੰਟੀ ਆ। ਜੇਕਰ ਉਹ ਮੱਕੀ ਦੀ ਫਸਲ ਜਿਹੜੀ ਆ ਉਹਦਾ ਰੇਟ ਦਿੱਤਾ ਜਾਵੇ ਕਿਸਾਨ ਨੂੰ, ਕਿਸਾਨ ਆਪਣਾ ਹੋਰ ਕੋਈ ਬਦਲਵਾਂ ਹੱਲ ਕੱਢ ਸਕਦਾ ਵਾ, ਝੋਨੇ ਦੀ ਫਸਲ ਨੂੰ ਬਦਲ ਸਕਦਾ ਵਾ, ਅਸੀਂ ਪਾਣੀ ਆਪਣਾ ਵੀ ਬਚਾ ਸਕਦੇ ਹਾਂ। ਤੇ ਉਹਦੇ ਨਾਲ ਵੱਡੇ ਵੱਡੇ ਵਪਾਰੀ ਜਿਹੜੇ ਪਿਛਲੇ ਸਾਲ ਵੀ ਸਾਡੇ ਇੱਥੇ ਕਪੂਰਥਲੇ ਦੇ ਵਿੱਚ ਇੱਕ ਵਪਾਰੀ ਆ, ਰਾਣਾ ਗੁਰਜੀਤ ਆ, ਤੇ ਇੱਕ ਨਾਮੀ ਨਾਮ ਦਾ ਵਪਾਰੀ ਆ ਬਹੁਤ ਤਗੜਾ, ਉਹਦੇ ਨਾਲ ਰਲ ਕੇ ਗੱਲ ਕਰਨ ਡਿਆ ਹੈਗਾ ਵੀ ਆਪਾਂ ਰੇਟ ਜਿਹੜਾ ਵਾ 1500-1600 ਤੱਕ ਨਾ ਦਈਏ, ਤੋਂ ਵੀ ਘਟਾਈਏ ਥੱਲੇ, ਜਾਣੀ ਕਿ ਲੁੱਟ ਕਰਨੀ ਆ ਜ਼ਿਮੀਂਦਾਰ ਦੀ। ਤੋ ਉਹ ਜੇਕਰ ਸਰਕਾਰ ਦਾ ਜਿਹੜਾ ਕੋਈ ਧਿਆਨ ਨਹੀਂਗਾ, ਕੋਈ ਮਾਰਕੀਟ ਕਮੇਟੀਆਂ ਦਾ ਧਿਆਨ ਨਹੀਂਗਾ, ਕੋਈ ਡੀਸੀ ਦਾ ਕੋਈ ਇਹਦਾ ਇਸ ਪਾਸੇ ਧਿਆਨ ਨਹੀਂਗਾ ਵੀ ਇਹ ਜਿਹੜੀ ਕਿਸਾਨ ਇਸ ਵੇਲੇ ਦੀ ਮੱਕੀ ਦੀ ਲੁੱਟ ਹੋ ਰਹੀ ਹੈ। ਜੇਕਰ ਮੱਕੀ ਦਾ ਰੇਟ ਪੂਰਾ ਦਿੱਤਾ ਜਾਵੇ ਤੇ ਬਦਲਵੀਂ ਫਸਲ ਹੋ ਕੇ ਮੂੰਗੀ ਦੀ ਫਸਲ ਲੱਗ ਸਕਦੀ ਆ, ਪਾਣੀ ਬਚ ਸਕਦਾ ਵਾ, ਹੋਰ ਫਸਲਾਂ ਹੋ ਸਕਦੀਆਂ ਵਾ। ਇਹ ਦੋਨੇ ਦੀ ਜਿਹੜੀ ਏਰੀਆ ਵਾ, ਉੱਥੇ ਜਿਹੜੀ ਆ ਮੱਕੀ ਦੀ ਫਸਲ ਜਿਹੜੀ ਬਿਜਾਈ ਹੁਣ ਹੋਣੀ ਆ, ਉਹ ਹੋ ਸਕਦੀ, ਇਹਨੂੰ ਪੂਰਾ ਰੇਟ ਮਿਲਿਆ ਉਹ ਲਾ ਸਕਦੇ ਆ। ਜਦੋਂ ਪੂਰਾ ਰੇਟ ਨਹੀਂ ਮਿਲਦਾ, ਉਹ ਅਗਲਾ ਫਿਰ ਆਪਣਾ ਘਾਟਾ ਪੂਰਾ ਕਰਨ ਲਈ ਝੋਨਾ ਲਾਉਂਦਾ, ਝੋਨੇ ਦੀ ਫਸਲ ਵੱਲ ਜਾਂਦਾ। ਤੇ ਪਾਣੀ ਜਿਹੜਾ ਵਾ ਉਹ ਉਸ ਏਰੀਏ 'ਚ ਸਾਡੇ ਨਾਲੋਂ ਜ਼ਿਆਦਾ ਡੂੰਘਾਈ ਵਿੱਚ ਗਿਆ ਹੋਇਆ। ਇਸ ਕਰਕੇ ਸਾਨੂੰ ਜਿਹੜੀਆਂ ਸਮੱਸਿਆਵਾਂ ਸਾਰੀਆਂ ਇੱਥੇ ਦੱਸਣੀਆਂ ਚਾਹੀਦੀਆਂ ਵਾ, ਇਹਨਾਂ ਨੂੰ ਦੱਸੀਏ ਤੇ ਇਹਦੇ ਤੇ ਆਪਾਂ ਨੂੰ ਜਿਹੜੀ ਆ ਉਹ ਜੇਕਰ ਸਰਕਾਰ ਨਹੀਂ ਕੁਛ ਦਿੰਦੀ ਤਾਂ ਨਾ ਸਾਨੂੰ ਕੁਛ ਕਰਨਾ ਵੀ ਚਾਹੀਦਾ।
ਵਾਹਿਗੁਰੂ ਜੀ ਕੀ ਫਤਿਹ।
ਉਹ ਮਾੜਾ ਜ਼ਿਮੀਂਦਾਰ ਕਿੱਥੋਂ ਦਊਗਾ ਉਹਨੂੰ?
ਜਿੱਦਾਂ ਪ੍ਰਧਾਨ ਜੀ ਹੋਣਾਂ ਦੱਸਿਆ ਵਾ ਸਾਰੀ ਗੱਲ, ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਕਿ ਅਸੀਂ ਜਿਹੜਾ ਆਪਣਾ ਪਾਣੀ ਆ ਉਹ ਮੁਕਾ ਲਈਏ। ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਕਿ ਅਸੀਂ ਜਿਹੜਾ ਜ਼ਹਿਰਾਂ ਖਾਈਏ। ਇਸ ਵੇਲੇ ਅਸੀਂ ਜ਼ਹਿਰ ਖਾ ਰਹੇ ਹਾਂ। ਮਜਬੂਰ ਕਿਹਨੇ ਕੀਤਾ ਸਾਨੂੰ? ਸਰਕਾਰਾਂ ਨੇ। ਕਦੋਂ ਕੀਤਾ? ਜਦੋਂ ਭੁੱਖੇ ਮਰ ਰਿਹਾ ਸੀ ਇੰਡੀਆ, ਭੁੱਖਾ ਮਰ ਰਿਹਾ ਸੀਗਾ, ਉਦੋਂ ਕਹਿੰਦੇ ਵੀ ਹਰੀ ਕ੍ਰਾਂਤੀ ਦੀ ਲੋੜ ਆ, ਅੰਨ ਹੈ ਨਹੀਂ ਦੇਸ਼। ਸਭ ਤੋਂ ਵੱਧ ਆ ਪੰਜਾਬ ਦਾ। ਇਹਨਾਂ ਨੇ, ਕਿਸਾਨਾਂ ਨੇ ਪੂਰਾ ਜ਼ੋਰ ਲਾ ਕੇ ਆਪਣਾ ਜ਼ਮੀਨਾਂ ਜਿਹੜੀਆਂ ਸੀਗੀਆਂ, ਝੋਨਾ ਲਾ ਕੇ ਝੋਨੇ ਨੂੰ ਇੱਥੋਂ ਤੱਕ ਪਹੁੰਚਾ ਤਾ ਕਿ ਅੱਜ ਝੋਨਾ ਰੁਲਣ ਡਿਆ ਵਾ। ਜਦੋਂ ਇਹਨਾਂ ਨੂੰ ਲੋੜ ਸੀਗੀ, ਉਦੋਂ ਉਹਨਾਂ ਨੇ ਸਾਨੂੰ ਕਿਹਾ। ਹਾਲਾਂਕਿ ਪ੍ਰਧਾਨ ਜੀ, ਜੇ ਆਪਾਂ ਗੱਲ ਕਰੀਏ, ਝੋਨਾ ਵੀ ਸਾਡੀ ਫਸਲ ਨਹੀਂ ਗੀ ਤੇ ਸਾਡੀ ਕਣਕ ਵੀ ਫਸਲ ਨਹੀਂ ਗੀ। ਜਿਹੜੀ ਕਣਕ ਵੀ ਆ, ਉਹ ਸਾਡੀ DNA ਵਿੱਚ ਨਹੀਂ ਹੈਗੀ। ਕਣਕ ਵੀ ਜਿਹੜੀ ਆ, ਚਲੋ ਉਹ ਲੰਮੀ ਗੱਲ ਹੈ ਕਿ ਜਿਹੜੀ ਹੈਗੀ ਆ, ਗੋਰਿਆਂ ਵੱਲੋਂ ਕਣਕ ਇੱਥੇ ਲਿਆਂਦੀ ਗਈ ਆ। ਸਾਡਾ ਮੁੱਖ ਜਿਹੜੀਆਂ ਸਾਡੀਆਂ ਫਸਲਾਂ ਸੀ, ਜਵਾਰ, ਮੱਕੀ, ਬਾਜਰਾ, ਉਹ ਚੀਜ਼ਾਂ ਹੀ ਖਾਂਦੇ ਸੀਗੇ। ਕਣਕ ਤਾਂ ਹੁੰਦੀ ਨਹੀਂ ਸੀ ਆਪਣੇ। ਚਲੋ, ਉਹ ਉਸ ਵਿਸ਼ੇ ਤੇ ਨਹੀਂ ਆਪਾਂ ਜਾਂਦੇ, ਝੋਨੇ ਵੱਲ ਤੇ ਆਪਾਂ ਆਉਂਦੇ ਆ। ਅੱਜ ਝੋਨੇ ਦੀ ਜੇ ਆਪਾਂ ਗੱਲ ਕਰੀਏ, ਸਭ ਤੋਂ ਵੱਡਾ ਮੈਂ ਸਮਝਦਾ ਕਾਰਨ ਜਿਹੜਾ ਹੈਗਾ, ਉਹ ਹੈਗਾ ਸਾਡੀ ਖੇਤੀ ਨੀਤੀ ਹੈ ਨਹੀਂ ਕੋਈ। ਜਿਸ ਤਰੀਕੇ ਨਾਲ ਮੈਂ ਇਟਲੀ ਵਿੱਚ ਰਹਿ ਕੇ ਆਇਆ, ਉੱਥੇ ਉਹਨਾਂ ਨੇ ਖੇਤੀ ਨੀਤੀ ਬਣਾਈ ਆ, ਉਹਨਾਂ ਨੇ ਏਰੀਆ ਡਿਵਾਈਡ ਕੀਤਾ ਹੋਇਆ, ਏਰੀਆ ਵੰਡਿਆ ਹੋਇਆ ਵਾ, ਇਸ ਏਰੀਏ ਦੇ ਵਿੱਚ ਆਹ ਫਸਲ ਹੋਊਗੀ। ਆਪਣੇ ਪੰਜਾਬ ਦੇ ਵਿੱਚ ਜਿੱਦਾਂ ਆਪਾਂ ਸਾਰਾ ਪੰਜਾਬ ਲਾ ਲਈਏ, ਉਹਦੇ ਵਿੱਚ ਪਤਾ ਕਿਹੜਾ ਜਿਹੜਾ ਖਤਰੇ ਦਾ ਨਿਸ਼ਾਨ ਪਾਣੀ ਘੱਟ ਆ ਜਿੱਥੇ, ਉੱਥੇ ਝੋਨਾ ਬਿਲਕੁਲ ਨਾ ਲਾਉਣ ਦੀ ਆਗਿਆ ਨਾ ਹੋਵੇ। ਜਿਹੜਾ ਏਰੀਆ ਜਿੱਥੇ ਪਾਣੀ ਬਿਲਕੁਲ ਜ਼ਿਆਦਾ ਆ, ਉਹ ਥਾਂ ਵੰਡਿਆ ਜਾਵੇ। ਝੋਨੇ ਵਾਲਾ ਥਾਂ ਜਿਹੜਾ ਹੈਗਾ, ਉਹਨੂੰ ਝੋਨੇ ਵਾਲੇ ਪਾਸੇ ਰੱਖ ਦਿੱਤਾ ਜਾਵੇ, ਬਾਕੀ ਜਿੱਥੇ ਫਸਲਾਂ ਦੂਜੀਆਂ ਸਾਰੀਆਂ ਵਾਣੀਆਂ ਫਸਲਾਂ ਲੱਗ ਜਾਣ, ਆਪੇ ਸਾਡੀ ਫਸਲ ਦਾ ਮੁੱਲ ਪੈਣਾ ਸ਼ੁਰੂ ਹੋ ਜਾਵੇ। ਜਿਹੜੀਆਂ ਸਰਕਾਰਾਂ ਇਹ ਕਹਿੰਦੀਆਂ ਪਰਾਲੀ, ਪਰਾਲੀ, ਪਰਾਲੀ ਖਤਮ ਕਰਨੀ, ਪਰਾਲੀ ਸਾਡੇ ਵਾਸਤੇ ਥੋੜ੍ਹੀ ਸਿਰਦਰਦੀ ਆ, ਸਾਡੇ ਵਾਸਤੇ ਵੀ ਬਹੁਤ ਵੱਡੀ ਸਿਰਦਰਦੀ ਆ, ਕਿਉਂਕਿ ਅਸੀਂ ਜਿਹੜੀ ਪਰਾਲੀ ਆ, ਹੁਣ ਆਪਾਂ ਜੇ ਗੱਲ ਕਰ ਲਈਏ ਨਾੜ ਦੀ, ਕਣਕ ਦੇ ਨਾੜ ਦੀ, ਤੇ ਮੈਂ ਅੱਜ ਬੰਦੇ ਲਾਏ ਹੋਏ ਆ ਆਪਣੇ, ਦੁਬਾਰਾ ਝੋਨਾ ਲਾ ਰਹੇ ਆ। ਗੁੱਠਾਂ ਗੱਠਾਂ ਜਿਹੜੀਆਂ ਮਰ ਗਈਆਂ, ਜਿੱਥੇ ਹਵਾ ਆਉਂਦੀ ਆ, ਉਹ ਜਿਹੜਾ ਉਹਦਾ ਹੈਗਾ ਵਾ, ਕਣਕ ਦਾ ਨਾੜ ਜਿਹਾ ਵਾ, ਉਹ ਜਿੱਥੇ ਜਾਂਦਾ ਉੱਥੇ ਬੂਟੇ ਮਾਰ ਦਿੰਦਾ। ਸਾਨੂੰ ਦੁਬਾਰਾ ਮਿਹਨਤ ਦੇਣੀ ਪੈਣ ਡਈ ਆ। ਸਾਨੂੰ ਵੀ ਬੜਾ ਇਹ ਤੋਂ ਸਾਨੂੰ ਕੋਈ ਵਧੀਆ ਨਹੀਂ ਲੱਗਦਾ ਇਹ।
ਥੋੜ੍ਹਾ ਜਿਹਾ ਨਾ ਧਿਆਨ ਨਾਲ ਸੁਣੀਏ ਤਾਂ ਵਿਸ਼ਾ ਤੇ ਠੀਕ ਆ, ਉਸੇ ਵਿਸ਼ੇ ਤੇ ਰਹੀਏ, ਕਿਉਂਕਿ ਜੇ ਲੰਬਾ ਕਰੀਏ ਤਾਂ ਫਿਰ ਬਹੁਤ ਕੁਝ ਹੋ ਜਾਣਾ। ਪਰਾਲੀ ਦਾ ਵਿਸ਼ਾ ਵਾ ਮਾਮਲਾ, ਪਰਾਲੀ ਤੇ ਕਰੀਏ, ਮੁੜ ਕੇ ਆਪਾਂ ਮੀਟਿੰਗ ਵੀ ਕਰਨੀ ਆ। 9 ਤਰੀਕ ਨੂੰ ਮਜ਼ਦੂਰਾਂ ਦੀ ਹੜਤਾਲ ਆ, ਉਹਦੀ ਆਪਾਂ ਸਮਰਥਨ ਕਰ ਰਹੇ ਹਾਂ, ਉੱਥੇ ਵੀ ਗੱਲਬਾਤ ਕਰਨੀ ਆਪਾਂ। ਪਹਿਲਾਂ ਪਰਾਲੀ ਦੇ ਵਿਸ਼ੇ ਤੇ ਬੋਲੀਏ ਕਿ ਪਰਾਲੀ ਅਸਲ ਜੋ ਸਿਸਟਮ ਤੁਰਿਆ ਆਉਂਦਾ, ਲਗਭਗ ਕਮੇਟੀਆਂ ਬਣਾ ਕੇ ਉਹੀ ਬਾਰ-ਬਾਰ ਉਹੀ ਸਬਸਿਡੀ ਲੋਕ ਲਈ ਜਾਂਦੇ ਆ, ਬਾਰ-ਬਾਰ ਉਹੀ। ਉਹ ਬਹੁਤ ਲੋਕਾਂ ਨੂੰ ਮਿਲਦੀ ਨਹੀਂ ਹੈ। ਉਹ ਮਹਿਕਮੇ ਵਾਲੇ ਸਾਰੇ ਰਲੇ ਆ, ਉਹ ਕਈ ਚਾਰ ਚਾਰ ਵਾਰੀ ਵੀ ਲੈ ਗਏ ਆ। ਬਹੁਤ ਉਹੀ ਪਰਿਵਾਰ, ਉਹੀ ਸੁਸਾਇਟੀਆਂ, ਉਹੀ ਸਾਰਾ ਕੁਝ ਲਈ ਜਾਂਦਾ, ਹੇਠਲੇ ਪੱਧਰ ਤੱਕ ਵੇਂਹਦੇ ਨਹੀਂ ਹੈ। ਸਾਡੇ ਜਿੰਨੇ ਕੁ ਪੀਐਮ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਲਿੰਕ ਜੁੜਿਆ ਹੋਇਆ ਹੈ, ਪਰ ਉਹ ਸਾਰੇ ਹੀ ਆਪੋ ਆਪਣੇ ਦਫ਼ਤਰਾਂ 'ਚ ਬਹਿ ਕੇ, ਏਸੀਆਂ ਥੱਲੇ ਬਹਿ ਕੇ ਚਲੇ ਜਾਂਦੇ ਆ, ਕੋਈ ਹੇਠਲੇ ਗਰਾਊਂਡ ਲੈਵਲ ਤੱਕ ਜਾਂਦਾ ਨਹੀਂ। ਗਰਾਊਂਡ ਵਰਕ ਹੋ ਨਹੀਂ ਰਿਹਾ। ਉੱਦਾਂ ਹੀ ਸਬਸਿਡੀਆਂ ਆਉਂਦੀਆਂ ਚਲੇ ਜਾਂਦੀਆਂ। ਵੱਡੀ ਪੱਧਰ ਤੇ ਛੋਟੀ ਕਿਸਾਨੀ ਆ, ਛੋਟੀ ਕਿਸਾਨੀ ਨੂੰ ਜਿਹੜੀ ਮਸ਼ੀਨਰੀ ਚੱਲਣੀ ਆ, ਵੱਡੇ ਟਰੈਕਟਰਾਂ ਨਾਲ ਚੱਲਣੀ ਆ, ਵੱਡੀ ਮਸ਼ੀਨਰੀ ਨਾਲ ਚੱਲਣੀ ਆ, ਛੋਟੀ ਨਾਲ ਨਹੀਂ ਚੱਲਣੀ। ਉਹ ਵਿਚਾਰਾ ਲੈ ਹੀ ਨਹੀਂ ਸਕਦਾ। ਝੋਨਾ ਵੱਢ ਲਿਆ, ਪੱਠੇ ਬੀਜਣੇ ਉਹਨੇ, ਪੱਠੇ ਬੀਜਣੇ ਆ ਤੇ ਫਿਰ ਕਿੱਦਾਂ ਕਰੂ ਉਹਨੂੰ ਹੱਲ? ਫਿਰ ਤੇ ਅੱਗ ਲਾਊਗਾ ਹੀ ਨਾ। ਥੋੜ੍ਹਾ ਜਿਹਾ ਥਾਂ 2 ਕਨਾਲ ਉਹਨੇ ਪੱਠੇ ਬੀਜਣੇ, ਨਾ ਉਹ 'ਚ ਮਸ਼ੀਨਰੀ ਚੱਲਣੀ ਹੈ, ਨਾ ਹੋਰ ਹੋਣਾ, ਅੱਗ ਲਾ ਕੇ ਫਿਰ ਬੀਜੂਗਾ। ਚੱਲ ਉਹਦਾ ਕੋਈ ਹੱਲ ਨਹੀਂ। 67% ਛੋਟੀ ਕਿਸਾਨੀ ਆ। ਇਹਦੇ ਕੋਲ ਸਾਰੇ ਕੋਲ ਛੋਟੇ ਟਰੈਕਟਰ ਆ, ਵੱਡੀ ਕਿਸਾਨੀ ਥੋੜ੍ਹੀ ਆ। ਉਹ ਵੱਡੇ ਟਰੈਕਟਰ ਵੀ ਉਹਨਾਂ ਕੋਲ ਹੀ ਆ, ਉਹਨਾਂ ਕੋਲ ਮਸ਼ੀਨਰੀ ਆ। ਮਲਚਿੰਗ ਮਸ਼ੀਨ ਛੋਟੀ ਨਹੀਂ ਖਿੱਚਦੀ, ਛੋਟਾ ਟਰੈਕਟਰ ਨਹੀਂ ਖਿੱਚਦਾ। ਆਹ ਜਿਹੜੀ ਵੱਡੀ ਮਸ਼ੀਨਰੀ ਆਉਂਦੀ, ਬੜੇ ਬੜੇ ਸਰਮਾਏਦਾਰਾਂ ਕੋਲ ਆ, ਜਿਹੜੀਆਂ ਪਰਾਲੀ ਇਕੱਠੀ ਕਰਦੇ ਆ। ਕਿਹੜਾ ਛੋਟਾ ਕਿਸਾਨ ਲੈ ਲੂ ਬਈ? ਆਮ ਕਿਸਾਨੀ, ਸਾਰੇ ਅੰਕੜੇ ਇਹਨਾਂ ਕੋਲ ਪਏ ਆ, ਸਾਰਾ ਕੁਝ ਹੀ ਪਿਆ ਵਾ। ਬਾਰ-ਬਾਰ ਲੋਕਾਂ ਦਾ ਟਾਈਮ ਵੇਸਟ ਕਰਦੇ ਜਾਂ ਗਰਾਊਂਡ ਪੱਧਰ ਤੇ ਆ ਕੇ ਲੋਕਾਂ ਨਾਲ ਗੱਲ ਕਰਨਾ, ਸਾਰਾ ਕੁਝ ਹੋਵੇ। ਸੁਸਾਇਟੀਆਂ ਹੈਗੀਆਂ ਬਣੀਆਂ, ਸੁਸਾਇਟੀਆਂ ਦੇ ਵੀ ਤਕੜੇ ਲੋਕਾਂ ਦਾ ਕਬਜ਼ਾ ਹੈ। ਜੇ ਕੋਈ ਟਰੈਕਟਰ ਆਇਆ, ਦੂਜੀ ਮਸ਼ੀਨਰੀ ਆਈ ਆ, ਉਹ ਤਕੜੇ ਲੋਕ ਹੀ ਵਾਹੀ ਜਾਂਦੇ ਨੇ, ਲੋਕ ਆਪਣੇ ਕੋਲ ਕਿੰਨੇ ਕਿੰਨੇ ਟਰੈਕਟਰ ਆ, ਉਹ ਹੀ ਵਾਹੀ ਜਾਂਦੇ ਨੇ। ਉਹ ਲੋਕਾਂ ਕੋਲ ਜਾਂਦੀ ਨਹੀਂ ਹੈ। ਇਹ ਵੇਖਣਾ ਕਿਹਨੇ ਆ? ਇਹ ਆਪਾਂ 117 ਐਮਐਲਏ ਬਣਾਉਣੇ ਆ। ਇੱਕ ਵਿਧਾਨ ਸਭਾ, 117 ਵਿਧਾਨ ਸਭਾ ਹਲਕੇ ਆ। ਜੇ ਸਾਰੇ ਹੀ ਲੋਕ ਆਪੋ ਆਪਣੇ ਵਿਧਾਨ ਸਭਾ ਹਲਕੇ 'ਚ ਗਰਾਊਂਡ ਵਰਕ ਲੋਕਾਂ ਦਾ ਕਰਨ, ਐਮਐਲਏ ਸਾਰਾ ਕੁਝ ਵੇਖਣ ਵੀ ਕੀ ਕੀ ਤੰਗੀ ਆ, ਕੀ ਕੀ ਹੋਣਾ ਚਾਹੀਦਾ, ਕਿੱਥੇ ਕਿਹੜੀ ਫਸਲ ਹੋ ਸਕਦੀ ਆ, ਇਹ ਸਾਰਾ ਕੁਝ ਹੋ ਸਕਦਾ ਜੇ ਚਾਹੁਣ, ਸਰਕਾਰਾਂ ਚਾਹੁੰਦੀਆਂ ਨਹੀਂ।
ਸੀਗੀ 350, 400 ਰੁਪਏ ਦੀ, ਠੀਕ ਹੈ ਜੀ। ਤੇ 4-4 ਦਿਨ ਲਾਈਨਾਂ 'ਚ ਲੱਗਣਾ ਪੈਂਦਾ ਸੀ ਨਡਾਲੇ, ਅਸੀਂ ਖੁਦ ਲੱਗ ਜਾਂਦੇ ਸੀ, ਕੰਮ ਤੇ ਵੀ ਜਾਣਾ ਤੇ ਛੁੱਟੀ ਵੀ ਕਰਨੀ ਤੇ ਸਿਲੰਡਰ ਨੂੰ ਨਾ ਮਿਲਣਾ। ਅੱਜ ਸਬਸਿਡੀ ਹਟ ਗਈ ਆ ਤੇ ਸਿਲੰਡਰ ਸਾਡੇ ਘਰ ਆਉਣ ਲੱਗ ਪਿਆ। ਅਸੀਂ ਸਾਰੇ ਬੜੀ ਸ਼ਾਂਤੀ ਨਾਲ ਲੈਣ ਡਏ ਆ। ਇਹਦੇ ਵਿੱਚ ਜੇ ਨਹੀਂ ਸੱਚਾਈ ਤੇ ਕੋਈ ਬੰਦਾ ਕਹਿ ਸਕਦਾ ਵੀ ਗੱਲ ਗਲਤ ਆ। 900, 950 ਦਾ ਸਿਲੰਡਰ ਲੈਂਦੇ ਆ, ਆ ਰਿਹਾ ਘਰੋਂ ਘਰੀ? ਜੇ ਨਹੀਂ ਆ ਰਿਹਾ ਤੇ ਹੱਥ ਖੜ੍ਹੇ ਕਰ ਦਿਓ ਵੀ ਨਹੀਂ ਆ ਰਿਹਾ।
ਔਰ ਘਰ ਦੇ ਮੂਹਰੇ ਆ ਰਿਹਾ। ਆ ਰਿਹਾ ਜੀ? ਬੋਲੋ ਸਾਰੇ, ਆ ਰਿਹਾ ਕਿ ਨਹੀਂ ਆ ਰਿਹਾ? ਸਬਸਿਡੀ ਦੇ ਆਪਾਂ ਨੂੰ ਲੋੜ ਕਿਉਂ ਪੈਂਦੀ ਆ? ਜਦੋਂ ਅੱਗੇ ਸਬਸਿਡੀ ਆਪਾਂ ਨੂੰ ਸਿਲੰਡਰ ਸਬਸਿਡੀ 6 ਸਿਲੰਡਰ ਕਾਂਗਰਸ ਦਿੰਦੀ ਸੀਗੀ, ਸਾਨੂੰ ਯਾਦ ਆ। ਸੱਤਵਾਂ ਸਿਲੰਡਰ ਨਹੀਂ ਸੀ ਦਿੰਦੀ, ਕਹਿੰਦੀ ਸਬਸਿਡੀ ਤੋਂ ਬਿਨਾਂ ਦੇਣਾ ਵਾ। ਗੱਲ ਉਹਨਾਂ ਦੀ ਸੱਚੀ ਸੀਗੀ, ਉਹਨਾਂ ਨੇ ਦੇਸ਼ ਵੀ ਚਲਾਉਣਾ। ਦੂਸਰੀ ਗੱਲ, ਹੁਣ ਜੇ ਉਹਨਾਂ ਸਬਸਿਡੀ ਹਟਾਤੀ ਆ, ਮੇਰੇ ਖਿਆਲ 24 ਕੁ ਰੁਪਈਏ ਹੁਣ ਆਉਂਦੀ ਹੈ ਤੁਹਾਡੇ ਕਾਪੀ ਦੇ ਉੱਤੇ। ਔਰ ਆਪਾਂ ਨੂੰ ਸਹੂਲਤ ਕਿੰਨੀ ਆ ਕਿ ਆਪਾਂ ਵੀ ਤਾਂ 200 ਦਾ ਤੇਲ ਫੂਕ ਕੇ ਜਾਂਦੇ ਸੀ, ਕੋਈ ਕਪੂਰਥਲੇ ਲੈਣ ਜਾਂਦਾ ਸੀਗਾ, ਕੋਈ ਨਡਾਲੇ ਲੈਣ ਜਾਂਦਾ ਸੀਗਾ, ਕੋਈ ਢਿਲਵਾਂ ਤੋਂ ਲੈਣ ਜਾਂਦਾ ਸੀ। ਇੱਕ ਆਪਾਂ ਟਾਈਮ ਖਰਾਬ ਕਰਦੇ ਸੀ, ਉਹ ਆਪਾਂ ਨੂੰ ਕਿੰਨੀ ਸਹੂਲਤ ਮਿਲ ਗਈ ਹੈ। ਦੂਸਰੀ ਗੱਲ ਜਿਹੜੀ ਹੈਗੀ ਆ ਪਰਾਲੀ ਨੂੰ ਅੱਗ ਲਾਉਣ ਦੀ, ਉਹਦੇ ਅਸੀਂ ਵਿਰੋਧ 'ਚ ਆ। ਪਰਾਲੀ ਨੂੰ ਅੱਗ ਨਾ ਲਾਈ ਜਾਵੇ। ਅੱਜ ਮੇਰੇ ਹਿਸਾਬ ਨਾਲ 50% ਤੋਂ ਜ਼ਿਆਦਾ ਕਿਸਾਨ ਨਹੀਂ ਲਾਉਂਦੇ, ਸਾਡੇ ਪਿੰਡ 'ਚ ਨਹੀਂ ਲਾਈ। ਆਸੇ ਆਸੇ ਲੋਕ ਵੀ ਜਿਹੜੇ ਕਿਸਾਨ ਸਾਡੇ ਬੜੇ ਵੀਰ ਸੂਝਵਾਨ ਆ, ਕੋਈ ਇਦਾਂ ਦੇ ਨਹੀਂ ਹੈਗੇ ਕਿ ਆਪਾਂ ਹੂੜਮਤ ਕਰਦੇ ਆ। ਹਾਂ, ਜਦੋਂ ਹੁਣ ਕਣਕ ਨੂੰ ਐਤਕੀ ਅੱਗ ਇੰਨੀ ਲੱਗ ਗਈ ਆ, ਉਹਦਾ ਸਾਨੂੰ ਕੁਝ ਮਿਲਿਆ ਹੀ ਨਹੀਂਗਾ। ਸਾਡੀ ਕਣਕ ਕਿੰਨੀ ਸੜ ਗਈ ਆ, ਉਦੋਂ ਵੀ ਤਾਂ ਪਤਾ ਹੀ ਆ ਪ੍ਰਦੂਸ਼ਣ ਇੰਨਾ ਗਿਆ ਵਾ। ਤੇ ਜੇ ਨਾੜ ਨੂੰ ਕੋਈ ਕਿਸਾਨ ਨੇ ਮਾੜੀ ਮੋਟੀ ਅੱਗ ਲਾ ਵੀ ਦਿੱਤੀ ਤੇ ਉਹ 'ਚ ਨੁਕਸਾਨ ਵੀ ਕੀ ਹੈ? ਦੂਸਰੀ ਗੱਲ, ਹੁਣ ਆਪਾਂ ਜ਼ਮੀਨਾਂ ਲੈਂਦੇ ਵੀ ਆ ਤੇ ਖਰੀਦਦੇ ਵੀ ਆ। ਗਵਰਨਮੈਂਟ ਨੇ ਇੱਕ ਲਾਅ ਬਣਾ ਦਿੱਤਾ ਕਿ ਜੇ ਤੁਸੀਂ ਜ਼ਮੀਨ ਵੇਚਣੀ ਆ ਨਾ, ਤੁਹਾਨੂੰ NOC ਲੈਣੀ ਪੈਣੀ ਆ ਪ੍ਰਦੂਸ਼ਣ ਤੋਂ, ਬਿਜਲੀ ਬੋਰਡ ਤੋਂ, ਫੇਰ ਜਾ ਕੇ ਤੁਹਾਡੀ ਰਜਿਸਟਰੀ ਹੋਣੀ ਆ। ਜੇ ਉਹਨਾਂ ਨੇ ਲਿਖ ਦਿੱਤਾ ਪ੍ਰਦੂਸ਼ਣ ਵਾਲਿਆਂ ਵੀ ਇਹਨੇ ਅੱਗ ਲਾਈ ਆ, ਤੁਹਾਡੀ ਰਜਿਸਟਰੀ ਰੁਕ ਜਾਣੀ ਆ। ਸਾਡੇ ਸੂਝਵਾਨ ਬੜੇ ਕਿਸਾਨ ਬੈਠੇ ਆ, ਇਹ ਵੀ ਸੋਚਦਾ ਵੀ ਆਪਾਂ ਅੱਗ ਨਾ ਲਾਈਏ, ਕੱਲ੍ਹ ਨੂੰ ਜ਼ਮੀਨ ਵੇਚਣੀ ਵੀ ਆ, ਲੈਣੀ ਆ, ਇਹ ਨਾ ਹੋਵੇ ਕਿਤੇ ਆਪਣਾ ਕਲੰਕ ਲੱਗ ਜਾਵੇ। ਕਈ ਵੇਲੇ ਆਪਾਂ ਨੂੰ ਪੈਲੀਆਂ ਆਪਾਂ ਵੇਚਦੇ ਵੀ ਆ, ਲੈਂਦੇ ਵੀ ਆ, ਕੋਈ ਗੱਲ ਨਹੀਂ ਗੀ ਏਡੀ। ਇਸ ਕਰਕੇ ਮੈਂ ਇਹ ਗੱਲ ਕਹਿੰਦਾ ਵੀ ਜਿਹੜੀ ਕੋਈ ਸਰਕਾਰ ਚੰਗਾ ਕੰਮ ਕਰਦੀ, ਉਹਦੀ ਥੋੜੀ ਬਹੁਤੀ ਸਲੋਧ ਵੀ ਕਰਨੀ ਬਣਦੀ।